ਹੋਲੀ ਐ।
ਇੰਨਾ ਡਰਾਵਣਾ ਬੰਦਾ ਤਾਂ ਨਹੀਂ ਵੇਖਿਆ ਕਦੇ ਤੁਸੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਵੀ ਮਿੱਤਰਾ, ਹੁਣ ਤੂੰ ਆਪਦਾ ਧੋਲਾ ਮੂੰਹ ਹੱਥ, ਬਹੁਤ ਸਾਹ ਲੈ ਲਿਆ, ਹੁਣ ਆ ਗਈ ਤੇਰੀ ਵਾਰੀ। ਤੇ ਮੂੰਹ ਹੱਥ ਆਪਦਾ ਧੋਲਾ ਤੇ ਚੱਕ ਦੇ ਗਰੀਬੀ ਹੁਣ, ਠੀਕ ਆ? ਤੇਰੇ ਬਿਨਾਂ ਨਹੀਂ ਸਰਨਾ ਹੁਣ, ਠੀਕ ਆ ਮਿੱਤਰਾ? ਠੀਕ ਆ ਫਰੈਂਡੋ, ਤੁਸੀਂ ਵੀ ਸੁਣ ਲਓ, ਇਹਨਾਂ ਦੇ ਮੂੰਹ ਹੱਥ ਧੋ ਦੋ, ਬਹੁਤ ਇਹਨਾਂ ਨੇ ਸੁੱਖ ਦਾ ਸਾਹ ਲੈ ਲਿਆ, ਸੁੱਤੇ ਹੀ ਪੈ ਕਦੋਂ ਦੇ। ਟਿੱਡੀ ਸੀਗੇ, ਟਿੱਡੀ ਸੀਗੇ, ਟਿੱਡੀ ਸੀਗੇ, ਗੁਲਗੇ ਜੀ ਹੋਲੀ, ਹੈਪੀ ਹੋਲੀ, ਹੈਪੀ ਹੋਲੀ ਲੈ। ਨਹੀਂ, ਦੋ ਮੈਂ ਲਵਾ ਲਾ, ਸੌ ਕੁਇੰਟਲ ਤਾਂ ਹੈਗਾ। ਹਾਂ ਲਾ, ਜ਼ਰੂਰੀ ਹੈ।
ਮੜਾ ਇਹ ਲਾਵਾਂਗੇ ਇਸ ਤੋਂ ਮੜਾ ਕੀ ਲਾ ਸਕਦੇ ਆ।
ਇਹ ਤੋਂ ਬਾਅਦ ਘੱਟ ਤਾਂ ਲੱਗਣਾ ਨਹੀਂ।
ਜੂਸ ਪੀਣਾ ਪਿਆ, ਇਹਦੇ ਵੇਖ ਲਓ। ਰੱਬ ਮਹੀਨੇ ਕ ਮੱਚੋ ਮੈਂ ਜੂਸ ਵੀ ਪੀਤਾ।
ਤੇ ਮਾਮਿਆਂ ਨਾਲ ਰਹੀਦਾ।
ਮਾਮਿਆਂ ਨਾਲ ਰਹਿਣਾ।
ਹਾਂਜੀ।
ਹੋਲੀ ਐ।
ਇਹਦੇ ਮੂੰਹ ਓਏ ਹੈ
ਮਸਾਲਾ ਕੋਈ ਨਾ ਕਹਿੰਦਾ ਸਾਰਾ ਦਸ ਦਸ ਰੁਪਏ ਇਕੱਠੇ ਕਰਕੇ ਰੰਗ ਲਿਆ ਤੇ ਉਹ ਵੀ ਡੋਲਤਾ ਵਾਲਿਆਂ ਨੇ ਲੈ। ਆਹੋ, ਘਰੋਂ ਮਾਂ ਦਸ ਦਸ ਰੁਪਏ ਇਕੱਠੇ ਕੀਤੇ, ਉਹ ਵੀ ਡੋਲਤਾ।
ਲੜ ਘੁਲ ਕੇ ਰੰਗ
ਲੜ ਕੇ ਘਰੋਂ ਪੰਜਾਹ ਰੁਪਏ ਇਕੱਠੇ ਕੀਤੇ ਸੀਗੇ।
ਘਰੋਂ ਮੈਂ ਤਾਂ ਖੇਡ ਕੇ ਕੇ ਆਏ, ਮੰਮੀ ਅਸੀਂ ਹੋਲੀ ਖੇਡੀ, ਡੋਲ ਦਿੱਤੀ ਹੋਲੀ।
ਆਹੋ, ਸਾਰੀ ਜ਼ਿੰਦਗੀ ਨਹੀਂ ਅਗਲ ਆਉਣੀ ਤੁਹਾਨੂੰ। ਉਹ ਇਕੱਠੀ ਕਰ ਲੈ ਮਿੱਟੀ ਵਿੱਚ ਹੀ ਪਾਲਾ ਭਰਾਵਾ, ਇਕੱਠਾ ਕਰ ਲੈ ਏ, ਕਰ ਲੈ ਇਕੱਠਾ ਲਾ, ਪਾਲਾ ਪੱਤੇ ਪੁੱਤੇ ਵਿੱਚ ਹੀ, ਰੰਗ ਵਧੀਆ ਬਣ ਜੂਗਾ। ਉਹ ਨਹੀਂ, ਰਹਿਣ ਦੇ, ਪੈਸੇ ਲੱਗੇ ਆ, ਰਹਿਣ ਦੇ, ਪੈਸੇ ਲੱਗੇ ਆ।
ਚੱਕ ਫਿਰ, ਇਹਨਾਂ ਨੇ ਧੱਕਾ ਨਾਲ। ਹੈਪੀ ਹੋਲੀ, ਸਾਰਿਆਂ ਨੂੰ।
ਹੈਪੀ ਹੋਲੀ
ਚੱਕ ਦੀ ਗਰੀਬੀ ਤੁਸੀਂ ਮੇਰੀ ਕਮਲੇ ਲਾਲ ਰੰਗ ਤੇ ਮੈਂ ਉਹ ਦੂਜਾ ਹੀ ਲੱਗਦਾ ਨਾ।
ਕੋਈ ਗੱਲ
ਹਰਦਾ ਕਿਤੇ।
ਠੀਕ ਆ, ਓਕੇ।
ਓਕੇ ਆ,
ਹੋਲੀ ਵੀ ਖੇਡ ਲਈ।
ਹੈਪੀ ਹੋਲੀ
ਦਾ
ਹੈਪੀ ਹੋਲੀ।
ਆ ਦਾਤੇ ਹਰਲੀਨ ਤੇ ਪ੍ਰਭ ਨੂੰ, ਏਕਮ ਨੂੰ।
ਮੈਂ ਹੋਲੀ ਖੇਡ ਲਈ ਆ, ਸੁਣ ਲਓ।
ਹਾਂਜੀ, ਕਹ ਮੱਚੋ
ਬੱਚੋ, ਤੁਹਾਨੂੰ ਵੀ ਆ ਕੇ ਲਪੇੜੂ ਘਰੇ।
ਹਾਂ। ਕਿਹੜੇ ਬੇਸ ਤੇ ਐਨਕਾਂ ਤੁੰਨੀਆਂ?
ਅਲਰਜੀ ਅੱਖਾਂ 'ਚ ਮੈਨੂੰ ਰੰਗ ਤੋਂ ਤਾਂ ਐਨਕਾਂ ਲਾ ਕੇ ਰੰਗ ਪਾ ਲੱਗ ਇਹਨਾਂ ਨੂੰ।
ਸਾਲੇ ਅੱਖਾਂ ਦੇ ਵਿੱਚ ਤਾਂ ਵੜਿਆ ਪਿਆ। ਉਹ ਵੇਖਿਓ, ਜੂਵੀ ਨੂੰ ਤਾਂ ਸੱਤ ਰੰਗ ਬਣਾਦਾ।
ਨਾ ਨਾ ਕੋਈ ਲਿਹਾਜ਼ ਨਹੀਂ, ਕਰਦੇ ਕਰਦੇ ਗਿੱਲਾ ਕਰਦੇ। ਓ ਮਾਰੇ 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 ਸਨੋਵਰਾ, ਚੱਲ ਚੱਲ ਚੱਲ।
ਉਹ ਜਾ ਗੱਡੀ। ਇੰਨਾ ਡਰਾਵਣਾ ਬੰਦਾ ਤਾਂ ਨਹੀਂ ਵੇਖਿਆ ਕਦੇ ਤੁਸੀਂ। ਸਤਿ ਸ੍ਰੀ ਅਕਾਲ। ਰੱਬੇ ਅਗਲੀ ਫਿਰਦੀ ਨਾਲ, ਅਗਲੀ ਫਿਰਦੀ।
ਬਲੂੜ ਬਲੂੜ ਹੱਲੀ ਨਹੀਂ ਫਿਰਦੀ।
ਹੈ ਮਾਰ ਇਹਦੇ ਫਿਰ, ਮਾਰ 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 ਮਾਰ, ਟੁੱਟਿਆ ਨਹੀਂ ਮੋਟੀ ਤੋਂ। ਹਾਲੀ ਨੇ ਆ, ਹਾਲੀ ਤੇਰੇ ਤੇ ਪਾ ਦਾ। ਆਈ ਤੈਨੂੰ ਫੋਟੋ ਖਿਚਾਓ ਆਪਦੀ, ਭੂਤਾ ਬਣ ਕੇ ਤੁਹਾਡੀ ਮੰਮੀ ਵੇਖ ਲੂਗੀ ਸਨੈਪਚੈਟ। ਲੈ ਆ ਕਰੀ ਜਾਨੀ ਬੱਬੇ। ਹਾਲੀ ਨੇ ਕਮਾ ਓਏ ਕਮ। ਚਲੋ ਇੱਧਰ ਨੂੰ ਜੱਫੀ ਬਾਈ ਖੜ ਜਾ ਤੈਨੇ ਇੱਧਰ ਇੱਧਰ।
ਉਹੀ ਗੱਲ ਆ।
ਬਚੇ ਰੰਗ ਤੋਂ।
ਓਏ ਓਏ ਓਏ,
ਚਲੋ ਬਚੇ ਰਹੋ, ਇਹ ਕੋਈ ਪਤਾ ਨਹੀਂ ਕੌਣ ਆ ਜੇ।
ਦੱਸ।
ਉਹ ਨਾ ਉਹ ਚਾਹੀਦੇ ਸੀ ਆਪਾਂ ਨੂੰ ਦੂਜੇ ਬੰਦੇ ਆਪਣੇ ਲਈ। ਮੰਗਾ ਲਓ ਕਿਸੇ ਤੋਂ ਵਧੀਆ ਜੇ।
ਸਰੋਵਰ ਨੂੰ ਫੜ ਲਓ ਚੰਗੀ ਤਰ੍ਹਾਂ, ਪਤਾ ਤਾਂ ਲੱਗੇ।
ਹਾਂ ਲਓ ਪਾਈਆ ਅੱਧਾ ਕਿਲੋ ਅੱਜ ਹੀ ਲੈ ਲਓ, ਇਹ ਲੈ ਜਾਣੇ ਫਿਰ ਉਹਨੂੰ ਵਿਚਾਰੇ ਨੂੰ ਬੜਾ ਔਖਾ। ਚਲੋ ਆਉਣੇ ਨਾਲੇ ਤੋਂ ਰੰਗ ਲਾਉਣੇ ਫਿਰ ਆਉਣੇ।
ਬੜੇ ਖਰਾਬ ਜਵਾਕ ਆ, ਬਖਸ਼ਦੇ ਹੀ ਨਹੀਂ।
ਆਹ
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।